ਇਹ ਸਾਬਣ ਆਪਾਂ ਘਰ ਦੇ ਵਿੱਚ ਬਣਾ ਕੇ ਤਿਆਰ ਕਰੀਏ ਜੀ। ਐਲੋਵੀਰਾ ਸਾਬਣ ਹੈ ਇਹ। ਆਜੋ ਜੀ, ਆਪਾਂ ਦੇਖਦੇ ਹਾਂ ਇਹ ਕਿਵੇਂ ਤਿਆਰ ਕਰੀਏ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਆਪਣੇ ਚੈਨਲ ਤੇ। ਹੋਰ ਸੁਣਾਓ ਜੀ, ਕਿਵੇਂ ਹੋ ਤੁਸੀਂ? ਉਮੀਦ ਆ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਸਾਰੇ ਠੀਕ ਠਾਕ ਹੋਵੋਗੇ ਤੇ ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਜੀ, ਹੱਸਦੇ ਵਸਦੇ ਰੱਖਣ ਜੀ। ਅੱਜ ਆਪਾਂ ਕੋਈ ਕੁਕਿੰਗ ਦੀ ਵੀਡੀਓ ਨਹੀਂ ਲੈ ਕੇ ਆਏ ਜੀ, ਅੱਜ ਆਪਾਂ ਇਹ ਲੈ ਕੇ ਆਏ ਹਾਂ ਇੱਕ ਅਲੱਗ ਵੀਡੀਓ। ਇਹ ਲਿਆ ਜੀ ਆਪਾਂ ਸੋਪ ਬੇਸ, ਸਾਬਣ ਬਣਾਵਾਂਗੇ ਅੱਜ ਆਪਾਂ, ਐਲੋਵੇਰਾ ਸਾਬਣ। ਅੱਧਾ ਕੱਟ ਲਾਂਗੇ ਜੀ ਇਹਨੂੰ ਆਪਾਂ, ਇਹਦੀਆਂ ਫੇਰ ਬਣਾ ਲਾਂਗੇ ਹੋਰ ਸਾਬਣ ਕੋਈ। ਇਹਨੂੰ ਕੱਟ ਲਾਂਗੇ ਜੀ। ਪਹਿਲਾਂ ਵੀ ਮੈਂ ਇਹ ਕਈ ਵਾਰੀ ਬਣਾਈਆਂ ਨੇ, ਬਹੁਤ ਵਧੀਆ ਰਹਿੰਦੀ ਹੈ ਜੀ ਇਹ ਸਾਬਣ ਤੇ ਘਰੇ ਬਣਾਈ ਹੋਈ, ਕੋਈ ਕੈਮੀਕਲ ਨਹੀਂ ਹੈਗੇ ਇਹਦੇ ਵਿੱਚ। ਹਜੇ ਐਲੋਵੀਰਾ ਆਪਾਂ ਬਾਜ਼ਾਰ ਵਾਲੀ ਲਈ ਹੈ ਜੀ ਮੈਂ। ਐਲੋਵੀਰਾ ਤਾਂ ਮੈਂ ਘਰੋਂ ਵੀ ਕੱਟ ਕੇ ਲਿਆਈ ਸੀ, ਪਰ ਆਪਣੀ ਮਿਕਸੀ ਦਾ ਕੱਪ ਜਿਹੜਾ ਉਹ ਵੱਡਾ ਹੈ ਨਾ ਥੋੜਾ ਜਿਹਾ, ਉਹਦੇ ਵਿੱਚ ਉਹ ਗ੍ਰਾਈਂਡ ਨਹੀਂ ਹੋਈ। ਇਹ ਕੱਪ ਆਪਣਾ ਵੱਡਾ ਹੈ ਜ਼ਿਆਦਾ, ਆਪਾਂ ਥੋੜਾ ਗ੍ਰਾਈਂਡ ਕਰਨਾ ਸੀ ਤਾਂ ਕਰਕੇ ਇਹਦੇ ਵਿੱਚ ਹੋਇਆ ਨਹੀਂ ਹੈਗਾ। ਫਿਰ ਆਪਾਂ ਇਹ ਐਲੋਵੀਰਾ ਜੈਲ ਪਾ ਲਾਂਗੇ ਇਹਦੇ ਵਿੱਚ। ਇਹ ਕੱਟ ਲਿਆ ਜੀ ਆਪਾਂ, ਪੀਸਾਂ 'ਚ ਕੱਟ ਲਿਆ। ਕੱਟਣ ਦਾ ਇਹ ਜੀ, ਇਹ ਜਲਦੀ ਘੁਲ ਜੂਗਾ, ਨਹੀਂ ਟਾਈਮ ਲੱਗ ਜਾਂਦਾ। ਇੱਧਰ ਆਪਾਂ ਰੱਖਿਆ ਹੋਇਆ ਪਾਣੀ ਗਰਮ ਹੋਣ ਲਈ। ਇਹਨੂੰ ਆਪਾਂ ਡਾਇਰੈਕਟ ਗੈਸ ਤੇ ਨਹੀਂ ਰੱਖਣਾ ਹੈਗਾ, ਡਬਲ ਬੋਇਲਰ ਨਾਲ ਬਣਾਵਾਂਗੇ ਜੀ ਇਹਨੂੰ ਆਪਾਂ, ਫੇਰ ਵਧੀਆ ਬਣਦੀ ਹੈ। ਜੇ ਡਾਇਰੈਕਟ ਰੱਖਾਂਗੇ ਗੈਸ ਤੇ ਫੇਰ ਇਹ ਜਲ ਜੂਗਾ ਜੀ। ਜਿੰਨੀਆਂ ਕੁ ਬਣਨਗੀਆਂ ਜੀ ਟਿੱਕੀਆਂ ਦੀਆਂ ਬਣਾਵਾਂਗੇ ਆਪਾਂ। ਪਾਣੀ ਗਰਮ ਹੋਏ ਤੋਂ ਆਪਾਂ ਫੇਰ ਇਹਨੂੰ ਵਿੱਚ ਧਰਾਂਗੇ। ਤੇ ਨਾਲ ਇਹਦੇ ਆਪਾਂ ਲਈਏ ਜੀ ਐਲੋਵੀਰਾ ਜੈਲ ਤੇ ਵਿਟਾਮਿਨ ਈ ਦੇ ਕੈਪਸੂਲ ਲਏ ਨੇ, ਇਹ ਪਾਵਾਂਗੇ। ਇਹ ਮੇਰੇ ਕੋਲੇ ਯੈਲੋ ਜਿਹੇ ਕਲਰ ਦੇ ਨੇ ਤੇ ਇੱਕ ਇਹ ਹਰੇ ਕਲਰ ਦੇ ਵੀ ਆਉਂਦੇ ਨੇ, ਹਰੇ ਰੰਗ 'ਚ, ਤੁਸੀਂ ਉਹ ਵੀ ਪਾ ਸਕਦੇ ਹੋ ਤੇ ਗੁਲਾਬ ਜਲ ਵੀ ਪਾ ਸਕਦੇ ਹੋ ਜੀ। ਗੁਲਾਬ ਜਲ ਅੱਜ ਮੇਰੇ ਕੋਲ ਹੈ ਨਹੀਂਗਾ, ਤਾਂ ਕਰਕੇ ਆਪਾਂ ਇਹਨਾਂ ਚੀਜ਼ਾਂ ਦੀ ਇਹ ਬਣਾਵਾਂਗੇ। ਪਾਣੀ ਆਪਣਾ ਉਬਲਣ ਲੱਗ ਗਿਆ ਜੀ, ਗੈਸ ਆਪਾਂ ਮੀਡੀਅਮ ਕਰ ਲਾਂਗੇ ਤੇ ਇਹਨੂੰ ਇਹਦੇ ਵਿੱਚ ਰੱਖ ਲਾਂਗੇ। ਨਾਲ ਨਾਲ ਇਹਨੂੰ ਹਿਲਾਉਂਦੇ ਵੀ ਰਹਾਂਗੇ ਜੀ ਆਪਾਂ।
ਚਿਮਟੇ ਨਾਲ ਫੜਦੀ ਹਾਂ ਜੀ ਮੈਂ ਕੌਲੀ ਨੂੰ, ਗਰਮ ਹੋਊਗਾ ਇਹ। ਇਹ ਪੂਰੀ ਤਰ੍ਹਾਂ ਪਿਘਲਣਾ ਚਾਹੀਦਾ ਜੀ, ਡਲੀਆਂ ਨਹੀਂ ਰਹਿਣੀਆਂ ਚਾਹੀਦੀਆਂ ਵਿੱਚ। ਜੇ ਪਿਘਲੂਗਾ ਚੰਗੀ ਤਰ੍ਹਾਂ ਫਿਰ ਸਾਬਣ ਵਧੀਆ ਬਣੂਗੀ। ਇਹ ਮੈਂ ਮੰਗਾਇਆ ਸੀਗਾ ਜੀ ਆਨਲਾਈਨ, ਅੱਧਾ ਕਿਲੋ ਦਾ ਵੀ ਮਿਲ ਜਾਂਦਾ ਇਹ, ਕਿਲੋ ਵਾਲਾ ਵੀ ਮਿਲ ਜਾਂਦਾ। ਇਹਨੂੰ ਖੋਰ ਲਈਏ ਜੀ ਆਪਾਂ, ਫਿਰ ਦਿਖਾਉਂਦੀ ਹਾਂ ਮੈਂ। ਇਹ ਪਿਘਲ ਗਿਆ ਜੀ ਬਿਲਕੁਲ ਹੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਸਮਾਨ। ਬਾਜ਼ਾਰ ਦੀਆਂ ਸਾਬਣਾਂ ਨਾਲੋਂ ਇਹ ਹੋਮਮੇਡ ਸਾਬਣ ਬਹੁਤ ਵਧੀਆ ਰਹਿੰਦੀ ਹੈ ਜੀ, ਵਰਤ ਕੇ ਦੇਖਿਓ ਤੁਸੀਂ ਟਰਾਈ ਕਰਕੇ। ਮੈਂ ਕਈ ਤਰ੍ਹਾਂ ਦੀਆਂ ਸਾਬਣਾਂ ਬਣਾਈਆਂ ਨੇ ਜੀ ਪਹਿਲਾਂ, ਰਿਜ਼ਲਟ ਬਹੁਤ ਵਧੀਆ ਆਉਂਦਾ ਇਹਨਾਂ ਦਾ। ਇੱਕ ਚਮਚਾ ਆਪਾਂ ਪਾ ਲਿਆ, ਵੱਡਾ ਚਮਚਾ ਹੈ। ਦੋ ਇਹ ਪਾ ਲਾਂਗੇ ਜੀ ਆਪਾਂ ਵਿਟਾਮਿਨ ਈ ਦੇ ਕੈਪਸੂਲ। ਦੋ ਪਾ ਲਓ, ਤਿੰਨ ਪਾ ਲਓ, ਕੋਈ ਚੱਕਰ ਨਹੀਂ ਹੈਗਾ ਜੀ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਵਿੱਚ ਇਹਦੇ। ਬਹੁਤ ਵਧੀਆ ਝੱਗ ਹੁੰਦੀ ਹੈ ਜੀ ਇਹਦੇ ਨਾਲ, ਤੁਸੀਂ ਬਣਾ ਕੇ ਜ਼ਰੂਰ ਟਰਾਈ ਕਰਿਓ। ਪਾਣੀ ਚੋਂ ਨਹੀਂ ਕੱਢਣਾ ਹੈਗਾ ਜੀ ਇਹਨੂੰ, ਇਹਦੇ ਵਿੱਚ ਹੀ ਸਾਰਾ ਕੁਝ ਮਿਕਸ ਕਰਨਾ। ਬਹੁਤ ਜਲਦੀ ਜੰਮ ਜਾਂਦਾ ਇਹ ਜੇ ਬਾਹਰ ਕੱਢਾਂਗੇ ਆਪਾਂ। ਤੇ ਜਿਹੜੀਆਂ ਕੌਲੀਆਂ ਦੇ ਵਿੱਚ ਜਮਾਉਣਾ, ਜੇ ਤਾਂ ਤੁਹਾਡੇ ਕੋਲੇ ਸਾਬਣ ਜਮਾਉਣ ਲਈ ਉਹ ਮੋਲਡ ਹੈਗਾ ਜੀ, ਫਿਰ ਤਾਂ ਉਹ 'ਚ ਜਮਾ ਲਿਓ ਸਿਲੀਕੋਨ ਦਾ। ਜੇ ਕੌਲੀਆਂ 'ਚ ਜਮਾਉਣਾ ਤੁਸੀਂ ਤਾਂ ਉਹਨਾਂ ਨੂੰ ਤੇਲ ਲਾ ਲਿਓ ਪਹਿਲਾਂ ਥੋੜ੍ਹਾ ਥੋੜ੍ਹਾ, ਜਾਂ ਰਿਫਾਈਂਡ ਲਾ ਲਿਓ, ਜਿਹਦੇ ਨਾਲ ਇਹ ਆਸਾਨੀ ਨਾਲ ਨਿਕਲ ਆਉਣ ਕੌਲੀਆਂ 'ਚੋਂ। ਇਹਨੂੰ ਕਲਰ ਦੇਣ ਦੇ ਲਈ ਜੀ ਬਿਲਕੁਲ ਹਲਕਾ ਜਿਹਾ ਮੈਂ ਪਾਉਂਗੀ ਇਹਦੇ ਵਿੱਚ ਫੂਡ ਕਲਰ, ਬਿਲਕੁਲ ਥੋੜ੍ਹਾ ਜਿਹਾ ਪਾਵਾਂਗੀ ਜੀ, ਜਿਹਦੇ ਨਾਲ ਦੇਖਣ ਨੂੰ ਸੋਹਣੀ ਲੱਗੇ। ਇਹ ਆਪਸ਼ਨਲ ਹੈ, ਸਕਿਪ ਵੀ ਕਰ ਸਕਦੇ ਹਾਂ ਇਹਨੂੰ ਆਪਾਂ। ਇਹ ਤਿੰਨ ਚੀਜ਼ਾਂ ਤੋਂ ਸਾਬਣ ਬਣ ਕੇ ਤਿਆਰ ਹੋ ਜਾਂਦੀ ਹੈ ਜੀ। ਬਿਲਕੁਲ ਥੋੜ੍ਹਾ ਜਿਹਾ ਪਾਇਆ ਕਲਰ ਆਪਾਂ, ਇਹਦੇ ਨਾਲ ਇਹਦਾ ਕਲਰ ਸੋਹਣਾ ਹੋ ਜਾਊਗਾ ਜੀ ਦੇਖਣ ਨੂੰ।
ਅਲੱਗ-ਅਲੱਗ ਤਰ੍ਹਾਂ ਦੀਆਂ ਸਾਬਣਾਂ ਕਈ ਬਣਾਈਆਂ ਨੇ ਜੀ ਪਹਿਲਾਂ, ਰਿਜ਼ਲਟ ਬਹੁਤ ਵਧੀਆ ਮਿਲਿਆ ਮੈਨੂੰ, ਤਾਂ ਕਰਕੇ ਆਪਾਂ ਬਣਾ ਰਹੇ ਹਾਂ ਜੀ। ਜਿਹੜੀ ਚੀਜ਼ ਵਧੀਆ ਵਰਤਣ 'ਚ ਉਹੀ ਬਣਾ ਕੇ ਦਿਖਾਉਂਦੇ ਆਪਾਂ ਤੁਹਾਨੂੰ। ਤੁਸੀਂ ਟਰਾਈ ਕਰ ਸਕਦੇ ਹੋ ਜੀ ਉਹਨਾਂ ਨੂੰ ਬਣਾ ਕੇ। ਬਿਲਕੁਲ ਘੁਲ ਗਿਆ ਜੀ, ਦੇਖੋ ਇਹ ਸਾਰੀਆਂ ਚੀਜ਼ਾਂ। ਹੁਣ ਆਪਾਂ ਗੈਸ ਕਰ ਲੈਂਦੇ ਬੰਦ ਤੇ ਇਹਨੂੰ ਵਿੱਚੋਂ ਨਹੀਂ ਕੱਢਣਾ ਹੈਗਾ। ਪਹਿਲਾਂ ਤੁਸੀਂ ਜੇ ਕੌਲੀਆਂ 'ਚ ਜਮਾਉਣਾ, ਕੌਲੀਆਂ ਤਿਆਰ ਕਰ ਲਓ ਤੇਲ ਲਾ ਕੇ, ਨਾਲ ਦੀ ਨਾਲ ਆਪਾਂ ਕੌਲੀਆਂ 'ਚ ਪਾ ਲੈਣਾ ਜੀ। ਇਹ ਇਹ ਜੰਮਦਾ ਬਹੁਤ ਜਲਦੀ ਹੈ ਜੀ, ਤਾਂ ਕਰਕੇ ਆਪਾਂ ਬਾਹਰ ਨਹੀਂ ਕੱਢਦੇ ਹੈਗੇ ਇਹਨੂੰ। ਇਹ ਲੈ ਲਿਆ ਜੀ ਮੈਂ ਸਾਬਣਾ ਬਣਾਉਣ ਲਈ, ਇਹਦੇ ਵਿੱਚ ਪਾਵਾਂਗੇ। ਇਹ ਸਿਲੀਕੋਨ ਦਾ ਜੀ, ਇਹਨੂੰ ਕੋਈ ਤੇਲ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਇਹਨੂੰ ਚੱਕ ਲੈਂਦੇ ਹਾਂ ਜੀ, ਧਿਆਨ ਨਾਲ ਚੱਕਦੀ ਮੈਂ, ਗਰਮ ਬਹੁਤ ਹੈ ਜੀ ਕੌਲਾ। ਜਿੰਨੀਆਂ ਬਣਨਗੀਆਂ ਉਨੀਆਂ ਬਣਾ ਲਾਂਗੇ ਜੀ, ਤਿੰਨ ਜਾਂ ਚਾਰ। ਜੇ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਆਪਾਂ ਚਾਰਾਂ 'ਚ ਪਾ ਲੈਂਦੇ ਹਾਂ ਜੀ, ਤਿੰਨ 'ਚ ਪਾਵਾਂਗੇ ਫਿਰ ਥੋੜ੍ਹਾ ਜਿਹਾ ਬਚ ਜੂਗਾ, ਉਹ ਬੇਕਾਰ ਜਾਣਾ। ਥੋੜ੍ਹਾ ਥੋੜ੍ਹਾ ਆਪਾਂ ਘੱਟ ਰੱਖ ਲੈਂਦੇ ਹਾਂ। ਲਓ ਜੀ, ਇਹ ਪਾ ਲਿਆ ਇਹਦੇ ਵਿੱਚ ਆਪਾਂ। ਹੁਣ ਇਹਨੂੰ ਆਪਾਂ ਇੱਥੇ ਵੀ ਰੱਖ ਸਕਦੇ ਹਾਂ, ਜੇ ਜਲਦੀ ਜਮਾਉਣੀਆਂ ਨੇ ਤਾਂ ਇਹਨੂੰ ਫਰਿੱਜ 'ਚ ਵੀ ਰੱਖ ਸਕਦੇ ਹੋ ਜੀ। ਆਪਾਂ ਇੱਥੇ ਹੀ ਸੱਟ ਦਾਂਗੇ, ਇਹ ਤਾਂ ਬਹੁਤ ਜਲਦੀ ਜੰਮ ਜਾਂਦੀਆਂ ਨੇ ਜੀ। ਫਿਰ ਦਿਖਾਉਂਦੇ ਆਪਾਂ ਤੁਹਾਨੂੰ। ਸਾਬਣ ਜੰਮ ਗਈ ਜੀ ਆਪਣੀ, ਇਹ ਕੱਢ ਲੈਂਦੇ ਇਹਨੂੰ ਆਪਾਂ। ਇਹ ਸਾਬਣ ਦਾਗ ਧੱਬੇ ਵੀ ਖਤਮ ਕਰਦੀ ਹੈ ਜੀ ਆਪਣੇ ਚਿਹਰੇ ਤੋਂ ਜੇ ਵਰਤਾਂਗੇ। ਜੇ ਆਪਾਂ ਇੱਕ ਵਾਰੀ 'ਚ ਹੀ ਕਹਾਂਗੇ, ਇੱਕ ਵਾਰੀ 'ਚ ਤਾਂ ਨਹੀਂ ਕਰਦੀ ਜੀ। ਇਹ ਚੀਜ਼ਾਂ ਲੰਬਾ ਟਾਈਮ ਵਰਤਣੀਆਂ ਪੈਂਦੀਆਂ ਨੇ, ਫਿਰ ਰਿਜ਼ਲਟ ਦਿੰਦੀਆਂ ਨੇ ਜੀ। ਦੇਖੋ ਜੀ ਕਿੰਨੀਆਂ ਸੋਹਣੀਆਂ ਸਾਬਣਾਂ ਬਣ ਕੇ ਤਿਆਰ ਹੋਈਆਂ ਨੇ। ਤੁਸੀਂ ਵੀ ਘਰੇ ਜ਼ਰੂਰ ਟਰਾਈ ਕਰਿਓ ਜੀ। ਆਪਾਂ ਫਰਿੱਜ 'ਚ ਨਹੀਂ ਰੱਖੀਆਂ ਹੈਗੀਆਂ, ਇਹ ਬਾਹਰ ਹੀ ਜੰਮ ਗਈਆਂ ਨੇ, ਬਹੁਤ ਜਲਦੀ ਜੰਮ ਜਾਂਦੀਆਂ ਨੇ ਇਹ।
ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਦੇਖੋ ਜੀ।